ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਸੁਖਦੇਵ ਸਿੰਘ।
ਪਿੰਡ ਕਿਹੜਾ?
ਪਿੰਡ ਭੈਣੀ ਮੱਸਾ ਸਿੰਘ।
ਅੱਛਾ, ਇਹ ਬੱਚਾ ਤੁਹਾਡਾ ਵੀ ਕੋਈ ਗਿਆ ਵਾ ਘਰੋਂ?
ਹਾਂਜੀ, ਗੁੱਡੀ ਗਈ ਸਾਡੀ।
ਕੀ ਨਾਂ ਉਹਦਾ?
ਗੀਤਾ ਕੌਰ।
ਇਹ ਕਿੱਥੋਂ ਗਈ ਹੈ?
ਇਹ ਭੈਣੀ ਮੱਸਾ ਸਿੰਘ ਤੋਂ ਹੀ।
ਨਹੀਂ, ਕਿ- ਕਿਹੜੀ ਜਗ੍ਹਾ ਤੋਂ ਗਈ?
ਸਕੂਲ ਚ ਗਈ।
ਕਿਹੜੇ ਸਕੂਲ ਪੜ੍ਹਦੇ?
ਕਿਹੜਾ ਸਕੂਲ ਸੀ?
ਕਿਹੜਾ ਸਕੂਲ? ਸਰਕਾਰੀ ਸਕੂਲ ਆ।
ਇਹ ਪਿੰਡ ਦੇ ਵਿੱਚ ਹੀ ਆ?
ਹਾਂਜੀ, ਪਿੰਡ ਚ ਸਕੂਲ ਹੈ।
ਅੱਛਾ।
ਇਹ ਭਾਲ ਕੀਤੀ ਤੁਸੀਂ ਬੱਚਿਆਂ ਦੀ?
ਹਾਂਜੀ, ਅਸੀਂ ਭਾਲ ਬਾਹਰ ਕਰ ਚੁੱਕੇ ਹਾਂ, ਪਰ ਅਜੇ ਤੱਕ ਮਿਲੀਆਂ ਨਹੀਂ।
ਵੈਸੇ ਕਿੰਨੇ ਤਰੀਕ ਦੀ ਗੱਲ ਹੋਊਗੀ?
ਇਹ ਨੌ ਤਰੀਕ ਦੀ ਗੱਲ।
ਕੋਈ ਖਬਰ ਪਤਾ ਲੱਗਾ ਕਿ ਮੈਨੂੰ?
ਨਹੀਂ ਜੀ, ਅਜੇ ਨਹੀਂ ਲੱਗਣ।
ਉਹ ਇਹ ਪੁਲਿਸ ਪ੍ਰਸ਼ਾਸਨ ਨੂੰ ਇਹਦੀ ਖਬਰ ਦਿੱਤੀ ਤੁਸੀਂ?
ਹਾਂਜੀ, ਉਹ ਵੀ ਕਹਿੰਦੇ ਆ ਵੀ ਤੁਸੀਂ ਵੀ ਭਾਲ ਕਰੋ, ਅਸੀਂ ਵੀ ਕਰਦੇ ਆ।
ਕੀ ਮੰਗ ਕਰਦੇ?
ਨਹੀਂ ਤੇ ਉਹ ਕਹਿੰਦੇ ਵੀ ਗੁੱਡੀਆਂ ਲੱਭ ਜਾਣ ਤੇ ਸਾਰੇ ਮਤਲਬ ਜ਼ੋਰ ਲਾਉਣ ਡਏ ਆ ਸਰ ਜੀ।
ਹਾਂਜੀ ਵੀਰ ਜੀ, ਕੀ ਨਾਂ ਆਪਣਾ, ਕਿਹੜਾ ਪਿੰਡ ਆ?
ਸਾਡਾ ਪਿੰਡ ਸਰ ਜੀ ਭੈਣੀ ਆ, ਭਿੱਖੀਵਿੰਡ ਦੇ ਲਾਗੇ ਸਰ ਜੀ।
ਅੱਛਾ, ਤੇ ਇਹ ਕੀ ਘਟਨਾ ਵਾਪਰੀ ਆ ਜਿਹੜੀਆਂ ਲੜਕੀਆਂ ਕਹਿੰਦੇ ਕਰਦੇ ਹੋਏ?
ਹਾਂਜੀ, ਜਤਿੰਦਰ। ਸਰ ਜੀ, ਉੱਥੋਂ ਛੁੱਟੀ ਸਾ ਕਹਿੰਦੇ ਆ ਜਿਹੜੇ ਆਪਣੇ ਸਕੂਲ ਚੋਂ ਮਾਸਟਰਾਂ ਨਾਲ ਅਸੀਂ ਗੱਲਬਾਤ ਕੀਤੀ ਕਿ ਤੇ ਇਹ ਜੀ ਸਰਕਾਰੀ ਸਕੂਲੇ ਪੜ੍ਹਦੀਆਂ।
ਕਿਹੜੇ ਸਕੂਲ ਪੜ੍ਹਦੀਆਂ ਜੀ? ਅੱਛਾ ਜੀ।
ਤੇ ਉਹ ਬੱਚੀ ਕਹਿ ਕੇ ਆਈ ਕਿ ਜਿੰਨਾ ਚਿਰ ਮੇਰੇ ਪਾਪਾ ਨਾ ਆਏ, ਓਨਾ ਚਿਰ ਤੁਸੀਂ ਕੀ ਕਰਨਾ ਕਿ ਛੁੱਟੀ ਨਹੀਂ ਦੇਣੀ।
ਹੂੰ। ਹੂੰ।
ਤੇ ਬੱਚਿਆਂ ਛੁੱਟੀ ਲੈ ਕੇ ਸਰ ਜੀ ਤੇ ਮਤਲਬ ਸਕੂਲੋਂ ਆ ਗਏ ਆ ਤੇ ਘਰੇ ਨਹੀਂ ਪਹੁੰਚੇ, ਉੱਥੋਂ ਹੀ ਛੁੱਟੀ ਲੈ ਕੇ ਤੇ ਉੱਧਰ ਦੀ ਉੱਧਰ ਹੀ ਮਤਲਬ ਘਰੋਂ ਚਲੇ ਗਏ ਆ ਬੱਚੇ।
ਕੀ ਨਾਂ ਕੁੜੀ ਤੁਹਾਡੀ ਦਾ?
ਸਰ ਜੀ, ਉਹਦਾ ਨਾਂ ਲక్ష్ਮੀ ਆ ਜੀ।
ਹੂੰ।
ਲక్ష్ਮੀ ਆ ਸਰ ਜੀ ਉਹਦਾ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਂ ਸਰ ਜੀ ਜਤਿੰਦਰ ਸਿੰਘ ਹੈ।
ਇਹ ਕਿੰਨੀਆਂ ਕੁੜੀਆਂ ਏ?
ਇਹ ਸਰ ਜੀ ਤਿੰਨ ਗੁੱਡੀਆਂ।
ਅੱਛਾ, ਤੇ ਕੋਈ ਇਹਦੀ ਥਾਣੇ ਇਤਲਾਹ ਦਿੱਤੀ ਕੋਈ?
ਹਾਂਜੀ ਸਰ ਜੀ, ਥਾਣੇ ਇਤਲਾਹ ਦਿੱਤੀ ਆ, ਖਾਲੜਾ ਥਾਣਾ ਸਰ ਜੀ।
ਅੱਛਾ, ਤੇ ਹੁਣ ਕੀ ਮਤਲਬ ਅਹ, ਵਿਸ਼ਵਾਸ ਦਵਾਇਆ ਤੁਹਾਨੂੰ ਕਿ ਐਸਐਚਓ ਨੇ?
ਸਰ ਜੀ, ਉਹ ਤੇ ਕਹਿੰਦੇ ਵੀ ਤੁਸੀਂ ਵੀ ਕੋਸ਼ਿਸ਼ ਕਰੋ ਤੇ ਨਾਲ ਮਤਲਬ ਅਸੀਂ ਵੀ ਕੋਸ਼ਿਸ਼ ਕਰਾਂਗੇ ਸਰ।
ਅੱਛਾ, ਤੇ ਕਿੰਨੇ ਦਿਨ ਦੀ ਗੱਲ ਹੈ?
ਸਰ ਜੀ, ਇਹ ਨੌ ਤਰੀਕ ਦੀ ਗੱਲ ਹੈ ਜੀ।
ਤੇ ਪਤਾ ਲੱਗਾ ਕੋਈ ਥੋਪ ਲੱਗੇ ਬੰਨੇ?
ਨਹੀਂ ਸਰ ਜੀ, ਕੋਈ ਪਤਾ ਨਹੀਂ ਲੱਗਾ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਸਰ ਜੀ ਉਹ ਕਰਦੇ ਆ, ਛੋਟੇ ਛੋਟੇ ਬੱਚੇ ਆ, ਕਿਸੇ ਦੀ ਬਾਰਾਂ ਸਾਲ ਉਮਰ ਆ ਸਰ ਜੀ ਤੇ ਕਿਸੇ ਦੀ ਦਸ ਸਾਲ ਆ ਸਰ ਜੀ। ਇਸ ਇਸ ਤਰ੍ਹਾਂ ਕਰਕੇ ਬਾਰਾਂ ਤੇਰਾਂ ਸਾਲ ਤੋਂ ਵੱਧ ਨਹੀਂ ਬੱਚੇ ਹੈਗੇ, ਬੇਟੀਆਂ ਬੱਚੇ ਛੋਟੇ ਆ ਸਰ ਜੀ।
ਹੂੰ।
ਇਹ ਤੁਹਾਨੂੰ ਕੀ ਲੱਗਦਾ ਵਾ ਬੱਚਿਆਂ ਦਾ ਵੀ ਭਾਵੇਂ ਕੌਣ ਲੈ ਗਿਆ ਉਹਨਾਂ ਨੂੰ ਜਾਂ ਕਿੱਦਾਂ ਕਿੱਥੇ ਚਲੇ ਗਏ ਬੱਚੇ?
ਸਰ ਜੀ, ਇਹ ਕੋਈ ਨਹੀਂ ਪਤਾ ਲੱਗਦਾ, ਨਾ ਤੇ ਸਾਨੂੰ ਕਿਤੇ ਕੋਈ ਸ਼ੱਕ ਆ ਤੇ ਨਾ ਕੋਈ ਇਹੋ ਜਿਹਾ ਨਹੀਂ ਸਾਨੂੰ ਸਰ ਜੀ ਕੋਈ ਲੱਗਦਾ।
ਬੱਚਿਆਂ ਕੋਲ ਮੋਬਾਈਲ ਹੈਗੇ?
ਨਹੀਂ ਸਰ ਜੀ, ਕੋਈ ਫੋਨ ਨਹੀਂ ਹੈਗਾ ਜੀ।
ਠੀਕ।
ਹਾਂਜੀ।
ਹਾਂਜੀ ਬਾਪੂ ਜੀ, ਕੀ ਆਪਣਾ ਨਾਂ ਤੇ ਕਿਹੜਾ ਪਿੰਡ ਹੈ ਤੇ ਕੀ ਘਟਨਾ ਵਾਪਰੀ ਆ ਜਿਹੜੀ ਲੜਕੀ ਦੀ?
ਇਹ ਜੀ ਭੈਣੀ ਮੱਸਾ ਸਿੰਘ ਸਾਡਾ ਪਿੰਡ ਆ, ਸਰਕਾਰੀ ਸਕੂਲ ਆ, ਘਰਾਂ ਤੋਂ ਦੋ ਕੁ ਕਿੱਲੇ ਦੂਰ ਆ। ਤੇ ਤਕਰੀਬਨ ਬਾਰਾਂ ਕੁ ਵਜੇ ਲੜਕੀਆਂ ਨੇ ਸਰਾਂ ਤੋਂ ਛੁੱਟੀ ਲਈ ਆ ਸਰਾਂ ਨੂੰ ਆ ਕੇ ਪੀੜ ਦਰਦ ਦਾ ਆ ਕੇ ਤੇ ਛੁੱਟੀ ਲਈ ਇਹਨਾਂ ਨੇ।
ਉੱਥੇ ਅਰਜ਼ੀਆਂ ਦਿੱਤੀਆਂ ਸੀ?
ਹਾਂਜੀ।
ਅੱਛਾ ਜੀ।
ਉਹ ਅਰਜ਼ੀਆਂ ਇੱਕ ਤੇ ਦੋਵੇਂ, ਇਹ ਇੱਕ ਅਰਜ਼ੀਆਂ ਜਿਹੜੀਆਂ ਦੋ ਅਰਜ਼ੀਆਂ ਇੱਕੇ ਲੜਕੀ ਦੇ ਹੱਥ ਦੇ ਲਿਖੀਆਂ ਤੇ ਇੱਕ ਇੱਕ ਦੇ ਹੱਥ ਤੇ ਲਿਖੀਆਂ।
ਅੱਛਾ ਜੀ।
ਉਹਦੇ ਵਿੱਚ ਇਹ ਗੱਲ ਹੋਈ ਹੈ ਜੀ ਵੀ ਜਦੋਂ ਉਹ ਲੜਕੀਆਂ ਚਲੇ ਗਈਆਂ ਨਾ ਤੇ ਇੱਕ ਸਵਾ ਇੱਕ ਦੇ ਨਾਲ ਸਰ ਨੂੰ ਪਤਾ ਨਹੀਂ ਕਿੰਨੇ ਦੱਸਿਆ ਗਿਆ ਵੀ ਲੜਕੀਆਂ ਇਸ ਰਸਤੇ ਜਾ ਰਹੀਆਂ।
ਹੂੰ। ਕਿੰਨੇ ਤਰੀਕ ਦੀ ਗੱਲ ਹੈ?
ਇਹ ਨੌ ਤਰੀਕ ਦੀ ਜੀ।
ਅੱਛਾ ਜੀ, ਫਿਰ?
ਤੇ ਜਦੋਂ ਦੱਸਿਆ ਗਿਆ ਤੇ ਉਹ ਲੜਕੀਆਂ ਫਿਰ ਜਦੋਂ ਇਹ ਸਰ ਪਿੰਡ ਨੂੰ ਭੱਜਾ ਹੈ ਤੇ ਉਹਨੂੰ ਨਹੀਂ ਗਿਆ। ਜੇ ਉਹਨੂੰ ਜਾਂਦਾ ਤੇ ਸ਼ਾਇਦ ਹੋ ਸਕਦਾ ਵੀ ਲੜਕੀਆਂ ਇਹਦੇ ਹੱਥ ਚ ਆਣ ਕੇ ਤੇ ਫਿਰ ਆਪਦੇ ਟਿਕਾਣੇ ਆ ਜਾਂਦੀਆਂ।
ਅੱਛਾ ਜੀ।
ਤੇ ਲੜਕੀਆਂ ਸਾਡੀਆਂ ਅਜੇ ਤੱਕ ਨਹੀਂ ਲੱਭੀਆਂ ਜੀ।
ਤੇ ਛਾਣਬੀਣ ਕੀਤੀ ਆਸੇ ਪਾਸੇ ਕੋਈ ਰਿਸ਼ਤੇਦਾਰਾਂ ਚ ਲਾਗੇ ਬੰਨੇ?
ਅਸੀਂ ਜੀ ਬਹੁਤ ਛਾਣਬੀਣ ਕੀਤੀ, ਬਾਰਾਂ ਇੱਕ ਵਜੇ ਤੱਕ ਅਸੀਂ ਨੌ ਤਰੀਕ ਦੇ ਵਾਲੇ ਦਿਨ ਰਾਤ ਭੱਜੇ ਭੁੱਜੇ ਫਿਰਦੇ ਰਹੇ ਹਾਂ, ਨਹੀਂ ਸਾਨੂੰ ਲੜਕੀਆਂ ਮਿਲੀਆਂ।
ਅੱਛਾ। ਤੇ ਕੋਈ ਥਾਣੇ ਤਲਾਹ ਦਿੱਤੀ?
ਹਾਂਜੀ, ਦਿੱਤੀ ਹੈ ਜੀ।
ਤੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਐਸਐਚਓ ਕਹਿੰਦੇ ਆ ਸਾਹਿਬ ਉਹਦੇ ਆ ਵੀ ਅਸੀਂ ਤੁਹਾਨੂੰ ਤਾਂ ਤੁਸੀਂ ਵੀ ਨਾਲ ਕਰੋ ਆਸਰਾ ਤੇ ਅਸੀਂ ਵੀ ਕਰਦੇ ਆ ਤੇ ਆ ਦੋਵੇਂ ਤੇਰਾ ਇੱਕ ਬਣ ਕੇ ਤੇ ਆਪਾਂ ਭਾਲ ਕਰੀਏ।
ਤੇ ਮੌਕਾ ਵੇਖਣ ਆਇਆ ਸੀ ਤੇ ਐਸਐਚਓ?
ਜੀ।
ਤੇ ਕੀ ਵਿਸ਼ੇ ਕੀ ਅਹ, ਮ- ਮੰਗ ਕਰਦੇ ਪ੍ਰਸ਼ਾਸਨ?
ਅਸੀਂ ਤੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ ਕਿ ਸਾਡੀਆਂ ਲੜਕੀਆਂ ਜਿਹੜੀਆਂ ਅਮਾਲਕ ਆ ਤੇ ਅਮਾਲਕ ਲੜਕੀਆਂ ਨੂੰ ਤੁਹਾਨੂੰ ਪਤਾ ਹੀ ਆ ਵੀ ਕੀ ਕਹਿ ਸਕਦੇ ਆ ਵੀ ਉਹਨਾਂ ਨੂੰ ਮਾਲਕ ਲੜਕੀਆਂ ਸਾਡੇ ਹੱਥ ਆ ਜਾਣਗੇ ਤੇ ਜਿਹੜਾ ਹਮ, ਇਹ ਜਾਣੀ ਕਿ ਦੁਸ਼ਮਣ ਆ ਜਿਹੜਾ ਜਿਹਨੇ ਕਿਸੇ ਨੇ ਕਿ ਇਹ ਕਾਰਵਾਈ ਕੀਤੀ ਹੈ, ਕੋਈ ਗੱਲ ਕੀਤੀ ਆ, ਉਹ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਭਾਈ ਤੁਹਾਨੂੰ ਕਿਸੇ ਤੇ ਸ਼ੱਕ ਹੋਵੇ?
ਸ਼ੱਕ ਸਰ ਸਾਨੂੰ ਕੁਝ ਸਮਝ ਨਹੀਂ ਆ ਰਹੀ ਹੈ ਜੇ ਸ਼ੱਕ ਕਿੱਥੇ ਤੇ ਕਹਿ ਸਕਦੇ ਹਾਂ।
ਇਹ ਤਿੰਨਾਂ ਕੁੜੀਆਂ ਦਾ ਨਾਂ ਕੀ ਸੀ?
ਇੱਕ ਦਾ ਹੈਗਾ ਜੀ ਜਸਮੀਨ, ਇੱਕ ਦਾ ਕੀ ਬੀਬੀ ਬੀਬੀ ਗੀਤਾ ਕੌਰ, ਗੀਤਾ ਕੌਰ, ਲక్ష్ਮੀ ਜੀ।